NovaTech Agri ਦੇ ਵਿੱਚ ਸਾਰੇ ਦੋਸਤਾਂ ਨੂੰ ਅਸਲਾਮ ਅਲੈਕੁਮ। ਅੱਜ ਅਸੀਂ ਗੱਲ ਕਰਾਂਗੇ ਮੌਸਮੀ ਕਪਾਹ ਬਾਰੇ।
ਜੀ ਅਸੀਂ ਚੱਕ ਨੰਬਰ ਦੋ ਸੌ ਚੁਰਾਸੀ ਟੀ ਡੀ ਏ, ਚੌਕ ਆਜ਼ਮ, ਡਿਸਟ੍ਰਿਕਟ ਲਈਆ 'ਚ ਹੈਗੇ ਆ ਜੀ, ਤੇ ਇੱਥੇ ਅਸੀਂ Cotton ਕਾਸ਼ਤ ਕੀਤੀ ਸੀ ਗਿਆਰਾਂ ਮਈ ਦੋ ਹਜ਼ਾਰ ਪੱਚੀ ਨੂੰ, ਤੇ ਅੱਜ ਡੇਟ ਆ ਜੀ ਅਠਾਰਾਂ ਅਗਸਤ ਦੋ ਹਜ਼ਾਰ ਪੱਚੀ, ਤੇ variety ਅਸੀਂ ਸਾਈਟੋ ਦੀ ਲਗਾਈ ਹੋਈ ਹੈ ਜਨਾਬ। ਤੇ ਅਸੀਂ ਜ਼ਰਾ ਇਹਨੂੰ ਦੇਖਦੇ ਹਾਂ ਕਿ ਕੀ ਸੂਰਤ ਹਾਲ ਹੈ ਇਹਦੀ ਅੱਜ। ਇਹ ਜਨਾਬ ਇਹਦਾ ਪੌਦਾ ਹੈਗਾ, ਠੀਕ ਹੈ ਜੀ। ਇਹ ਮੇਨ ਸਟੈਮ, ਨਾਲ ਇਹਨੇ ਇੱਕ ਦੋ ਸਾਈਡ ਬ੍ਰਾਂਚਸ ਲਈਆਂ ਹੋਈਆਂ, ਇਹ ਤੁਸੀਂ ਦੇਖ ਸਕਦੇ ਹੋ, ਇੱਕ ਆ ਤੇ ਇੱਕ ਆ। ਪਲਾਂਟ ਟੂ ਪਲਾਂਟ ਡਿਸਟੈਂਸ ਇਸ ਟਾਈਮ ਇਹਦਾ ਤਕਰੀਬਨ ਹੈਗਾ ਕੋਈ ਡੇਢ ਤੋਂ ਪੌਣੇ ਦੋ ਫੁੱਟ ਆ, ਡੇਢ ਫੁੱਟ ਹੈਗਾ ਤੇ ਇੱਧਰ ਤਕਰੀਬਨ ਪੌਣੇ ਦੋ ਫੁੱਟ ਹੈਗਾ ਫਾਸਲਾ। ਅੱਛਾ, ਹੁਣ ਅਸੀਂ ਦੇਖਦੇ ਹਾਂ ਕਿ ਇਹਨੇ ਕਿੰਨੀ ਬੋਲ ਫਾਰਮੇਸ਼ਨ ਹੋਈ ਇਹਦੇ ਵਿੱਚ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ। ਚੌਵੀ ਬੋਲ ਕੰਪਲੀਟ ਬਣ ਚੁੱਕੇ ਆ ਮੇਨ ਬ੍ਰਾਂਚ ਦੇ ਉੱਤੇ। ਬਾਕੀ ਹਾਲੇ ਛੋਟੇ ਛੋਟੇ ਬੇਰ ਦੇ ਦਾਣੇ ਜਿੰਨੇ ਬਹੁਤ ਸਾਰੇ ਹੈਗੇ ਆ, ਉਹਨਾਂ ਨੂੰ ਮੈਂ ਕਾਊਂਟ ਨਹੀਂ ਕੀਤਾ, ਠੀਕ ਹੈ ਜੀ। ਉਸ ਤੋਂ ਬਾਅਦ ਜੀ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ ਬੋਲ ਜੀ ਇਹਦੀ ਦੂਜੀ ਸਾਈਡ ਤੇ ਦੂਸਰੀ ਬ੍ਰਾਂਚ ਦੇ ਨਾਲ, ਤੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਤੇ ਅੱਠ, ਪੰਦਰਾਂ ਤੇ ਚੌਵੀ, ਤਕਰੀਬਨ ਜੀ ਉਨਤਾਲੀ ਬੋਲ ਇਸ ਟਾਈਮ ਫੁੱਲੀ ਡਿਵੈਲਪ ਹੋ ਚੁੱਕੇ ਆ ਇਹਦੇ ਤੇ। variety ਸਾਈਟੋ ਦੀ ਹੈ ਜੀ ਤੇ ਬਹੁਤ ਜ਼ਬਰਦਸਤ variety ਹੈਗੀ ਹੈ ਮਾਸ਼ਾਅੱਲਾ। ਇਹ ਦੇਖੋ, ਇੱਕ ਜੈਸੇ ਬਿਲਕੁਲ ਪਲਾਂਟ ਹੈ, ਪੂਰਾ ਫੀਲਡ ਜਰਮੀਨੇਸ਼ਨ ਵੀ ਬਹੁਤ ਜ਼ਬਰਦਸਤ ਹੋਈ ਸੀ। ਇਸ ਟਾਈਮ ਲਸ਼ ਗ੍ਰੀਨ ਖਲੋਤਾ, flowering, fruiting, boll formation, square formation, ਸਾਰੀਆਂ ਕੰਡੀਸ਼ਨਸ ਇਸ ਟਾਈਮ ਇਸ variety ਦੇ ਉੱਤੇ ਹੈਗੀਆਂ।
ਓਵਰਆਲ ਇਸ ਟਾਈਮ ਕਰਾਪ ਬਿਲਕੁਲ ਹੈਲਦੀ ਔਰ ਵਾਇਰਸ ਫ੍ਰੀ ਹੈਗੀ ਹੈ। ਕਪਾਸ ਤੋਂ ਅੱਛੀ ਪੈਦਾਵਾਰ ਲੈਣ ਵਾਸਤੇ ਸਿਰਫ ਦੋ ਤਿੰਨ ਬੁਨਿਆਦੀ ਚੀਜ਼ਾਂ ਹੈਗੀਆਂ। ਨੰਬਰ ਇੱਕ, ਪੌਦਿਆਂ ਦੀ ਤਾਦਾਦ ਪੂਰੀ ਹੋਣੀ ਚਾਹੀਦੀ ਹੈ, ਫਸਲ ਜੜੀ ਬੂਟੀ ਤੋਂ ਪਾਕ ਹੋਵੇ, ਰਸ ਚੂਸ ਕੀੜਿਆਂ ਦਾ ਟਾਈਮ ਦੇ ਨਾਲ ਤਦਾਰੁਕ, ਸਲਫਰ, ਬੋਰਾਨ ਤੇ ਅਮਾਈਨੋ ਐਸਿਡ ਦਾ ਇਸਤੇਮਾਲ ਔਰ ਖਾਦ ਔਰ ਪਾਣੀ ਦਾ ਵਕਤ ਦੇ ਉੱਤੇ ਇਸਤੇਮਾਲ। ਇਹ ਚੰਦ ਇੱਕ ਬੁਨਿਆਦੀ ਚੀਜ਼ਾਂ ਜਿਨ੍ਹਾਂ ਦੇ ਉੱਤੇ ਅਸੀਂ ਅਮਲ ਦਰਾਮਦ ਕਰਕੇ ਕਪਾਹ ਦੀ ਅੱਛੀ ਪੈਦਾਵਾਰ ਲੈ ਸਕਦੇ। ਆਖਰ ਤੇ ਵੀਡੀਓ ਨੂੰ ਲਾਈਕ ਕਰ ਦਿਓ ਔਰ ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਔਰ ਬੈਲ ਆਈਕਨ ਪ੍ਰੈਸ ਕਰ ਦਿਓ। ਸ਼ੁਕਰੀਆ।